ਮੰਮੀ ਹੋ ਗਏ ਤਿਆਰ?
ਹਾਂ ਮੈਂ ਤੇ ਹੋ ਗਈ ਆ।
ਤੇ ਚੱਲੀਏ ਫਿਰ ਦੇ ਆਈਏ।
ਤੇ ਤੂੰ ਇਤਰ ਹੀ ਜਾਣਾ ਵਾ, ਤੂੰ ਨਹੀਂ ਕੱਪੜੇ ਬਦਲਨੇ?
ਇਦਾਂ ਕੀ ਹੈ ਮੰਮੀ ਅੱਜ ਕੱਲ ਚੱਲਦਾ ਸਾਰੇ ਪਾਈ ਫਿਰਦੇ ਆ। ਕੋਈ ਗੱਲ ਨਹੀਂ।
ਕੋਈ ਚੱਜ ਸਵਾਦ ਦਾ ਪਾ ਲੈਣੀ ਹੋ ਕਿੰਨੇ ਦੇ ਸੂਟ ਆ ਤੇਰੇ ਕੋਲ?
ਉਹ ਨਹੀਂ ਕੋਈ ਨਹੀਂ ਅੱਜ ਕੱਲ ਚੱਲਦਾ ਰਿਵਾਜ ਅੱਜ ਕੱਲ।
ਅਜੇ ਕੱਲ ਵੇ ਵਿਆਹ ਹੋਇਆ ਤੇ ਕਿੰਨੇ ਬਣਾਏ ਆ।
ਉਹ ਕੋਈ ਨਹੀਂ ਵਿਆਹ ਉਹਦਾ ਹੋਇਆ ਮੇਰਾ ਥੋੜਾ ਨਵਾਂ ਨਵਾਂ ਹੋਇਆ ਵਾ। ਫਿਰ ਕਿਹੜੀ ਗੱਲ ਆ ਕੱਪੜੇ ਦੇ ਆਈਏ ਹੁਣ ਜਾ ਕੇ।
ਚੱਲ ਉਹ ਤੇ ਕੋਈ ਗੱਲ ਨਹੀਂ। ਉਹ ਕੱਪੜੇ ਆ ਤੂੰ ਹੀ ਆਨੀ ਆ। ਕੱਪੜੇ ਪੁੱਤ ਕੀ ਕਰਨੇ? ਅਜੇ ਵੇਖ ਕੱਲ ਤੇ ਆਪਾਂ ਵਿਆਹ ਕੀਤਾ। ਮਾਂ ਕਿਤੇ ਤੇਰੇ ਸਾਹਮਣੇ ਚੁੱਕ ਚੁਕਾ ਕੇ ਸਾਰਿਆਂ ਨੂੰ ਦਿੱਤੇ ਆ। ਫਿਰ ਵੇਲਾ ਉਹਦੀ ਨਨਾਣ ਦੇ ਕਿਤੇ ਪਸੰਦ ਨਹੀਂ ਸੂਟ ਆਇਆ। ਅਗਲੀ ਨੇ ਆਖਿਆ ਵੀ ਸੂ ਮੈਨੂੰ ਸੂਟ ਵਾਪਸ ਕਰ ਦੇ ਤੇ ਮੈਨੂੰ ਪੈਸੇ ਹੋਰ ਲਿਆ ਦੇ ਤੇ ਮੈਂ ਪਾ ਕੇ ਤੇ ਸੂਟ ਲੈ ਲਾ।
ਤਾਂ ਹੀ ਤੇ
ਤੇ ਜੇ ਹੁਣ ਵੀ ਨਾ ਅਗਲੇ ਦੇ ਪਸੰਦ ਆਏ ਤੇ ਫੇਰ?
ਨਹੀਂ ਮੈਂ ਤਾਂ ਹੀ ਤਾਂ ਮੰਮੀ ਕਹਿਣ ਡਈ ਆ ਕਿ ਦੇ ਦਈਏ। ਕੁੜੀ ਨੂੰ ਤੰਗ ਕਰਦੇ ਦੇਣ ਲੈਣ ਤੋਂ ਅਗਲੀ ਕਹਿੰਦੀ ਬਾਰ-ਬਾਰ ਨਹੀਂ ਚੰਗਾ ਲੱਗਦਾ।
ਉਹ ਤੇ ਤੇਰੀ ਗੱਲ ਠੀਕ ਆ। ਜੇ ਦਿੱਤਿਆਂ ਕਿਤੇ ਤੰਗ ਕਰਨੋਂ ਹਟ ਜਾਣਗੇ।
ਚਲੋ ਮੰਮੀ ਰਹਿ ਤੇ ਰਹਿ ਜੂਗੀ ਥੋੜੀ ਜੀ ਵੀ ਅਗਲਿਆਂ ਨੇ ਦਿੱਤਾ ਤੇ ਹੈਗਾ ਕੱਪੜਾ ਚੱਸਵਾਦ ਦਾ ਨਹੀਂ ਉਹਨਾਂ ਨੂੰ ਚੰਗਾ ਲੱਗਾ ਹੁਣ ਤੇ ਬਣਾਇਆ ਦੇ ਦਿੰਨੇ।
ਆਪਣੀ ਵੱਲੋਂ ਤੇ ਆਪਾਂ ਚੱਜ ਸਵਾਦ ਦੇ ਬਣਾਏ ਕੋਈ ਮਾੜਾ ਬਣਾਇਆ ਸੀ।
ਮੰਮੀ ਅਸੀਂ ਤੇ ਬਣਾਏ ਚੱਸਵਾਦ ਦੇ ਅਗਲਿਆਂ ਨੂੰ ਨਹੀਂ ਪਸੰਦ ਹੁੰਦੇ ਹਰ ਇੱਕ ਦੀ ਉੱਚੀ ਪਸੰਦ ਏ।
ਚੱਲ ਤੇਰੀ ਮਰਜ਼ੀ ਆ।
ਹੁਣ ਸ਼ੰਮੀ ਨੇ ਮੈਨੂੰ ਦੋ ਤਿੰਨ ਵਾਰੀ ਕਿਹਾ ਮ- ਭਾਬੀ ਦੇ ਦਿਓ ਤੇ ਹੁਣ ਦੇਣੇ ਹੀ ਪੈਣੇ।
ਆਹ ਉਹ ਤੇ ਗੱਲ ਠੀਕ ਆ।
ਕੁੜੀ ਦੇ ਮੂੰਹ ਨੂੰ ਚਲੋ ਆਪਾਂ ਤੇ ਕਹਿੰਦੇ ਕੁੜੀ ਸੁਖੀ ਵਸੇ ਆਪਣੇ ਘਰ।
ਹਾਂ ਪਰ ਅਗਲੇ ਨੂੰ ਮੂੰਹੋਂ ਨਹੀਂ ਨਾ ਕਹਿਣਾ ਚਾਹੀਦਾ।
ਦਿਨ ਤਿਉਹਾਰ ਹੈਗਾ ਦੇ ਦਿੰਨੇ ਆ ਫਿਰ ਕਿਹੜੀ ਗੱਲ ਆ।
ਵੀ ਮੂੰਹ- ਵੀ ਮੂੰਹੋਂ ਕਹਿਣਾ ਚਾਹੀਦਾ ਵੀ ਮੈਨੂੰ ਪਸੰਦ ਨਹੀਂ ਆ ਮੈਨੂੰ ਹੋਰ ਪੈਸੇ ਲਿਆ ਕੇ ਪਾ ਕੇ ਦੇ। ਅਗਲੇ ਵੇਖ ਜੋ ਦਿੱਤਾ ਕਿਸੇ ਨੇ ਆਂਦੇ ਤੇ ਪੱਟ ਦੀਆਂ ਤਾਰਾਂ ਬੰਦਾ ਸੋਚ ਸਮਝ ਕੇ ਤੇ ਰੱਖ ਲੇ ਤੇ ਬਾਅਦ ਦੀ ਬਾਅਦ ਫਿਰ ਵੇਖੀ ਜਾਂਦੀ।
ਇਹ ਤਾਂ ਇਹ ਤਾਂ ਮੰਮੀ ਉਹਨਾਂ ਦੀ ਸਮਝ ਆ ਨਾ।
ਹਾਂ।
ਹਰ ਬੰਦੇ ਦੀ ਆਪੋ ਆਪਣੀ ਸਮਝ ਹੁੰਦੀ ਹੈ। ਤੇ ਅਸੀਂ ਤੇ ਧੀ ਵਾਲੇ ਆ ਸਾਨੂੰ ਤੇ ਫਿਰ ਕਰਨਾ ਹੀ ਪੈਣਾ।
ਹਾਂ ਇਹ ਤੇ ਗੱਲ ਹੈ ਹਾਂ ਚੱਲ ਕੋਈ ਨਹੀਂ ਆ ਤੂੰ ਬਣਾਏ ਹੁਣ ਚੰਗੇ ਹੀ ਬਣਾਏ ਹੋਣਗੇ। ਹੈ ਕਿ ਨਹੀਂ ਆਹੋ ਨਾ ਅਗਲੇ ਤੇ ਆਂਦੇ ਅੱਠ ਅੱਠ ਹਜ਼ਾਰ ਦੇ ਸੂਟ ਅਸੀਂ ਪਾਉਂਦੇ ਆ।
ਹਾਂਜੀ ਮੰਮੀ ਮੈਂ ਬੜੇ ਮਹਿੰਗੇ ਸੂਟ ਬਣਾਏ ਹੁਣ ਤੇ। ਹਾਂਜੀ ਤੇ 10000 ਦਾ ਸੂਟ ਲਿਆਈ ਮੈਂ।
ਹਾਂ ਉਹ ਹੀ ਨਾ ਤੇ ਪਤਾ ਹੀ
ਤੇ ਉਹ ਹੁਣ ਮੈਂ ਉਹਨੂੰ ਅੱਧੇ ਪੈਸੇ ਦੇ ਆਈ ਹਾਂ ਤੇ ਅੱਧੇ ਪੈਸੇ ਮੈਂ ਕਿਹਾ ਚੱਲ ਅਗਲੇ ਮਹੀਨੇ ਇਹ ਪਾਉਣਗੇ ਤੇ ਮੈਂ ਪਾ ਦੂੰਗੀ।
ਉਹਨੂੰ ਵਿਚਾਰੇ ਨੂੰ ਵੀ ਕੀ ਆਖੀ ਦੀ ਆ ਕਿੰਨਾ ਖਰਚਾ ਕਰਕੇ ਗਿਆ ਹੈ? ਤੇ ਹੁਣ ਉਹਦੇ ਸਿਰ ਤੇ ਸਾਰਾ ਭਾਰ ਆ ਵੀ ਹੋਰ ਘਲਾ ਅਸੀਂ ਫੇਰ ਦੇਣੀ ਆ। ਹੈ ਕਿ ਨਹੀਂ
ਚਲੋ ਮੰਮੀ ਕੱਲੀ ਕੱਲੀ ਹੈਗੀ ਆਪਣੀ ਆਪਣੀਆਂ ਕਿਹੜੀਆਂ ਚਾਰ ਆ ਇੱਕ ਤੇ ਹੈਗੀ ਆ ਉਹਨੂੰ ਦੇਣਾ ਆਪਾਂ ਹੋਰ ਕਿਹਨੂੰ ਦੇਣਾ?
ਚੱਲ ਕੋਈ ਨਹੀਂ ਤੂੰ ਆ ਕਰ ਤੇ ਲਿਆ ਈ। ਮੈਂ ਤੇ ਤੈਨੂੰ ਇਹ ਗੱਲ ਆਖਣ ਲੱਗੀ ਸੀ ਵੀ ਪੁੱਤ ਭਲਕੇ ਰਣਜੀਤ ਦਾ ਜਨਮ ਦਿਨ ਆਉਣਾ ਸੀ ਤੇ ਆਪਾਂ ਉਦੋਂ ਲੈ ਜਾਂਦੇ।
ਹਾਂਜੀ
ਵੇਖ ਦੁਬਾਰਾ ਦੁਬਾਰਾ ਥੋੜਾ ਇੰਨਾ ਖਰਚਾ ਕਿਤੇ ਕੀਤਾ ਜਾਂਦਾ।
ਉਹ ਚਲੋ ਮੰਮੀ ਉਹ ਤੇ ਰਣਜੀਤ ਦਾ ਜਨਮ ਦਿਨ ਆਉਣਾ ਤੇ ਰਣਜੀਤ ਦੇ ਬਣ ਜਾਣਗੇ। ਇਹ ਤੇ ਉਹਦੀ ਨਨਾਣ ਦੇ ਹੁਣ ਸ਼ੰਮੀ ਨੇ ਸਾਨੂੰ ਕਿਹਾ ਹੁਣ ਕਰਨਾ ਤੇ ਪੈਣਾ ਹੀ।
ਉਹ ਤੇ ਗੱਲ ਪੁੱਤ ਤੇਰੀ ਠੀਕ ਬਾਰ-ਬਾਰ ਕਿੱਥੋਂ ਦਵਾਂਗੇ? ਤੂੰ ਆਪ ਸਿਆਣੀ ਕਿੱਥੋਂ ਇੰਨਾ ਖਰਚਾ ਕੱਲਾ ਆਪਣਾ ਕਮਾਉਣ ਵਾਲਾ ਵਾ।
ਵੇਖੋ।
ਹੈ ਤੇਰੇ ਸਾਹਮਣੇ ਜੋ ਨੇ ਪਾ ਪਾਈ ਸਾਰੀ ਪਾ ਕੇ ਤੇ ਲਾ ਕੇ ਤੇ ਵਿਆਹ ਕੀਤਾ ਵਾ। ਤੇ ਆਪਾਂ ਬਾਰ-ਬਾਰ ਕਿੱਥੋਂ ਬਣਾ ਬਣਾ ਦਵਾਂਗੇ? ਜੇ ਜਨਮ ਦਿਨ ਤੇ ਥੋੜੇ ਦਿਨ ਰਹਿ ਗਏ ਅਗਲੀ ਸੁਣਾਉਣੀ ਨਹੀਂ ਤੇ ਰਣਜੀਤ ਦਾ ਜਨਮ ਦਿਨ ਆਉਣ ਵਾਲਾ ਵਾ।
ਤੁਹਾਡੀ ਗੱਲ ਸਾਰੀ ਸਹੀ ਹੈ ਮੰਮੀ ਜੇ ਰਣਜੀਤ ਦਾ ਜਨਮ ਦਿਨ ਆਉਣਾ ਮੈਨੂੰ ਵੀ ਪਤਾ ਵਾ ਉਦੋਂ ਵੀ ਦੇਣਾ ਪੈਣਾ ਵਾ।
ਹੁਣ ਅਗਲੇ ਆ ਭਲਕੇ ਕੀਤਾ ਉਦੋਂ ਕੀ ਕੁੜੀ ਨੇ ਆਖ ਦੇਣਾ ਵੀ ਦਿਓ।
ਹੁਣ ਉਹਨੇ ਮੈਨੂੰ ਕਿਹਾ ਸੀ ਭਾਬੀ 10000 ਰੁਪਈਆ ਦੇ ਦਿਓ। ਕਿ ਨਹੀਂ ਨਨਾਣ ਦੇ ਸੂਟ ਵਾਸਤੇ।
ਜਨਮ ਦਿਨ ਤੇ? ਆ ਕੱਪੜੇ
ਤੇ ਹੁਣ ਮੈਂ 10000 ਇਕੱਠਾ ਕਿੱਥੋਂ ਦੇ ਦਿੰਦੀ? ਉੱਥੇ ਤਾਂ ਦੁਕਾਨ ਤੇ ਤੇ ਮੇਰਾ ਆਧਾਰ ਚੱਲਦਾ ਤੇ ਮੈਂ ਕੱਪੜੇ ਬਣਾ ਲਿਆਈ।
ਹਾਂ।
ਤੁਸੀਂ ਇਹ ਵੀ ਤੇ ਵੇਖੋ ਨਾ।
ਚਲੋ ਲੈ ਆਂਦੇ ਹੁਣ ਤੇ ਫਿਰ ਖਾਣੇ ਪੈਣੇ ਆ।
ਹੁਣ ਰਣਜੀਤ ਦਾ ਜਨਮ ਦਿਨ ਆਊਗਾ, ਰਣਜੀਤ ਦੇ ਵੀ ਕੱਪੜੇ ਆਪਾਂ ਜਿੱਥੋਂ ਇਹਨਾਂ ਦੇ ਲਿਆਉਂਦੇ ਆਧਾਰ ਸੁਧਾਰ ਉੱਥੋਂ ਚੁੱਕ ਲਾਂਗੇ। ਕੈਸ਼ ਸਾਡੇ ਕੋਲ ਕਿੱਥੇ ਇੰਨਾ ਹੈਗਾ ਜਿਹੜਾ ਅਸੀਂ ਦੇ ਦਈਏ।
ਅਗਲਿਆਂ ਨੂੰ ਨਹੀਂ ਨਾ ਪਤਾ ਇਹ ਤੇ ਆਪਾਂ ਨੂੰ ਪਤਾ ਨਾ ਵੀ ਆਪਾਂ ਨੂੰ ਕੀ ਆ ਤੇ ਕੀ ਨਹੀਂ।
ਆਪਾਂ ਨੂੰ ਪਤਾ। ਉਹਨਾਂ ਦੀ ਨਜ਼ਰ 'ਚ ਤੇ ਇਹ ਵਾ ਕਿ ਭਰਾ ਬਾਹਰ ਆ ਤੇ ਪਤਾ ਨਹੀਂ ਕਿੰਨੇ ਕ ਡਾਲਰ ਆਉਂਦੇ ਆ।
ਆਹ ਆਹੋ ਤੇ ਪਤਾ ਨਹੀਂ ਵੀ ਚੁੱਕ ਚੁਕਾ ਕੇ ਤੇ ਅੱਗੇ ਮਹਾਂ ਘੱਲਿਆ ਉਹਦੇ ਲੱਥੇ ਵੀ ਨਹੀਂ ਇਹਦੇ।
ਹਾਂਜੀ। ਚਲੋ ਬਾਕੀ ਵੇਖੀ ਜਾਏਗੀ ਕਰ ਉਹਨੇ ਜਿੰਨੇ ਕੁ ਜੋਗੇ ਹੈਗੇ ਆ।
ਠੀਕ ਆ। ਆ ਬਾਹਰ ਬਾਹਰ ਤੇ ਆਖੀਦਾ ਜਿਹੜਾ ਜਾਂਦਾ ਜਿਹੜਾ ਕਮਾਉਂਦਾ ਉਹਨੂੰ ਪਤਾ। ਡਾਲਰ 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 ਪੁੱਤ ਪਤਾ ਉਹਨੂੰ ਲੱਗਦਾ ਜਿੱਦਾਂ ਉਹ ਕਿਤੇ ਕਿਤਨਾ ਕਮਾਉਂਦਾ ਕਿਤੇ ਮਾਂਜੇ ਨਾਲ ਥੋੜਾ ਹੁੰਜਣ ਡਿਆ ਵੀ ਕਰ ਕਰਾ ਕੇ ਤੇ ਸਾਰੇ ਆਪਾਂ ਨੂੰ ਪਾਈ ਜੋ ਲੈ ਕਦੀ ਕੁੜੀ ਨੂੰ ਦੇ ਦੋ ਤੇ ਕਦੀ ਜਨਮ ਦਿਨ ਭੁਗਤਾ ਦੋ। ਤੂੰ ਵੀ ਸਿਆਣੀ ਹੈ
ਇਹੀ ਤੇ ਗੱਲ ਹੈ ਨਾ ਮੰਮੀ, ਜੇ ਲੋਕੀ ਸਮਝ ਲੈਣ ਇਹ ਗੱਲ ਨੂੰ ਤੇ ਘਾਟਾ ਹੀ ਕਾਹਦਾ। ਲੋਕੀ ਸਮਝਦੇ ਆ ਕਿ ਜੇ ਇਹਦੇ ਪੁੱਤ ਬਾਹਰ ਚਲ ਗਏ ਆ ਤੇ ਬਸ ਇਹ ਡਾਲਰਾਂ 'ਚ ਖੇਡਣ ਲੱਗ ਪਏ ਆ।
ਉਹਨਾਂ ਕੋਲ ਤੇ ਪੁੱਤ ਜ਼ਮੀਨ ਆ ਕਿੰਨਾ ਕੁਛ ਆ ਆਪਾਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ।
ਹਾਂਜੀ। ਆਪਾਂ ਤੇ ਆਪਣੀ ਜ਼ਮੀਨ ਵੀ ਗਹਿਣੇ ਪਾਈ ਹੈ।
ਬਸ ਤਾਂਹੀਓ ਤਾਂ ਤੈਨੂੰ ਮੈਂ ਨਹੀਂ ਵੀ ਹਿਸਾਬ ਨਾਲ ਚੱਲ ਨਾ ਇੰਨਾ ਖਰਚਾ ਕਰਿਆ ਕਰ ਆਪਣੀ ਕਾਤ ਵੇਖ ਕੇ ਤੇ ਫੇਰ ਤੁਰੋ।
ਤੇ ਚਲੋ ਕੋਈ ਗੱਲ ਨਹੀਂ ਮੰਮੀ।
ਪੁੱਤ ਤੈਨੂੰ ਪਤਾ ਵੀ ਆਪਾਂ ਸ਼ੰਮੀ ਦਾ ਵਿਆਹ ਕਿਉਂ ਛੇਤੀ ਕੀਤਾ। ਮੈਂ ਤੇ ਇਹ ਆਨੀ ਹਾਂ ਵੀ ਪਹਿਲਾਂ ਜਿਹੜੀ ਪੈਲੀ ਗਹਿਣੇ ਪਈ ਆ ਉਹ ਛਡਾਵਾਂਗੇ ਤੇ ਆਪਾਂ ਨੂੰ ਵਿਆਹ ਕਰਨਾ ਪੈ ਗਿਆ। ਆਂਦੇ ਹੁੰਦੇ ਆ ਜਿਹੜੀ ਪੈਲੀ ਉਹ ਦੂਜਾ ਖਸਮ ਹੁੰਦੀ ਆ ਪੈਲੀ ਨਹੀਂ ਗਹਿਣੇ ਤੇ ਵੇਚਣੀ ਚਾਹੀਦੀ।
ਹਾਂਜੀ।
ਤੇ ਪਰ ਆਪਾਂ ਤੇ ਫਿਰ ਵਿਆਹ ਕਰਨਾ ਪੈ ਗਿਆ ਤੇ ਆਪਾਂ ਉਧਰ ਲਾਤੇ ਪੈਲੀ ਤਾਂ ਫੇਰ ਰਹਿ ਗਈ।
ਚਲੋ ਹੌਲੀ ਹੌਲੀ ਛੁੱਟ ਜਾਏਗੀ ਮੰਮੀ, ਹੁਣ ਵਿਚਾਰੇ ਡੇ ਤੇ ਆ ਔਖੇ ਸੌਖੇ ਕਰਨ। ਇਹ ਵੀ ਭਾਰ ਹੀਗਾ ਸਿਰ ਤੇ ਵਿਆਹ ਦਾ ਵੀ, ਲੱਥ ਗਿਆ।
ਚਲੋ ਕੋਈ ਨਹੀਂ ਇੱਕ ਜ਼ਿੰਮੇਵਾਰੀ ਤੇ ਲੱਥੀ।
ਹਾਂਜੀ।
ਚਲੋ ਕਿਤੇ ਹੋਰ ਕਮਾਊਗਾ ਵਿਚਾਰਾ ਹੌਲੀ ਹੌਲੀ ਕਿਤੇ ਛੇਤੀ ਨਾ ਪੁੱਤ ਕਿਤੇ ਪੈਸੇ ਇਕੱਠੇ ਹੋ ਜਾਂਦੇ ਆ।
ਉਹ ਤਾਂ ਹੈ ਮੰਮੀ, ਧੀਆਂ ਨੂੰ ਤਾਂ ਸਾਰੀ ਉਮਰ ਹੀ ਦਿੰਦੇ ਰਹਿਣਾ, ਭਾਵੇਂ ਥੋੜਾ ਦਈਏ ਤੇ ਭਾਵੇਂ ਬਹੁਤਾ ਦਈਏ।
ਠੀਕ ਆ ਤੇਰੀ ਗੱਲ।
ਇਹਦੇ 'ਚ ਧੀਆਂ ਦੀ ਸ਼ੋਭਾ ਕਿ ਨਹੀਂ?
ਮੰਮੀ ਆ ਭੈਣ ਵੀ ਨਹੀਂ ਦਿਖਣ ਦੀ ਭਾਈਆ ਵੀ ਨਹੀਂ ਦਿਖਣ ਕਿੱਧਰ ਗਏ ਦੋਵੇਂ ਜਣੇ?
ਵੇ ਮੇਰੀ ਗੱਲ ਸੁਣ ਅੱਜ ਸਵੇਰੇ ਤੇਰਾ ਭਾਈਆ ਕਹਿਣ ਡਿਆ ਸੀ ਕਿ ਮੈਂ ਨਾ ਕਿ ਫਿਲਮ ਵਿਖਾ ਕੇ ਲੈ ਕੇ ਆਣੀ ਸੀਮਾ ਨੂੰ।
ਹਾਂ। ਅੱਛਾ।
ਆਹੋ ਪਰ ਮੈਂ ਕਿਹਾ ਰੋਲਾ ਨਾ ਪਾਇਓ ਉਹ ਚੁੱਪ ਕਰਕੇ ਚੱਲ ਜਾਓ।
ਹਾਂ।
ਜੇ ਇਹਨੇ ਸੁਣ ਲਿਆ ਤੇ ਇਹ ਵੀ ਕਹੂਗੀ ਕਿ ਮੈਨੂੰ ਆਖੇ ਫਿਲਮ ਵਿਖਾ ਕੇ ਲੈ ਕੇ ਆਓ। ਨਾਲੇ ਇਹਨੂੰ ਤਾਂ ਘਰ ਕੰਮ ਦੇ ਕੰਮ ਵਾਸਤੇ ਰੱਖਿਆ ਫਿਲਮਾਂ ਕਾਹਦੀਆਂ ਨੂੰ ਵਿਖਾਣੀਆਂ।
ਸਹੀ ਗੱਲ ਆ ਤੇ।
ਮੈਂ ਮੇਰੀ ਗੱਲ ਸੁਣ ਆ ਮਾੜਾ ਮੋਟਾ ਖਿੱਚ ਕੇ ਰੱਖਿਆ ਕਰ ਆ ਕੀ ਡਰਾਇੰਗ ਰੂਮ ਦਾ ਹਾਲ ਕੀਤਾ ਆ ਪਹਿਲਾਂ ਇਸ ਤਰ੍ਹਾਂ ਦਾ ਹੁੰਦਾ ਸੀ ਹੁਣ ਇਹਨੂੰ ਵੇਖ ਕੇ ਸੀਮਾ ਵੀ ਨਹੀਂ ਕੋਈ ਕੰਮ ਨੂੰ ਹੱਥ ਪਾਉਂਦੀ।
ਮੰਮੀ ਥੋੜਾ ਖਿੱਚਦਾ ਮੈਂ ਹੋਰ ਛੱਤਰ ਤੇ ਫੇਰਦੀ ਆ ਇਹ ਤੋਂ ਬਾਅਦ ਕੀ ਕਰਾਂ ਹੁਣ ਮੈਂ?
ਹੈਂ ਛਿੱਤਰ ਤੇ ਮੇਰੇ ਭਰਾਵਾਂ ਨੂੰ ਰੋਜ਼ ਫਿਰਦੇ ਆ ਪਰ ਐਡੀ ਢੀਠ ਹੋ ਗਈ ਉਹ ਖਾ ਖਾ ਕੇ ਤੇ ਵੇਖ ਲਾ ਉਹਨੂੰ ਅਸਰ ਹੁੰਦਾ ਹੀ ਨਹੀਂ ਜਿੰਨੀਆਂ ਵੱਜਦੀਆਂ ਓਨੀਆਂ ਨੂੰ ਘੱਟ ਹੀ ਤੈਨੂੰ ਮੈਂ ਗੱਲ ਆਹੋ।
ਤੇ ਢੀਠ ਹੀ ਆ ਹਾਲ ਕੀ ਬਣਾਇਆ ਵਾ ਜੇ ਛੱਤਰ ਵੱਜੇ ਨਾ ਬੰਦੇ ਨੂੰ ਪਤਾ ਲੱਗਦਾ ਆਪਣੇ ਕੰਮ ਕਿੱਦਾਂ ਕਰਨਾ ਵਾ।
ਆ ਵੇ ਆ ਡਰਾਇੰਗ ਰੂਮ ਦੇ ਵਿੱਚ ਭਾਂਡੇ ਰੱਖਣ ਵਾਲੇ ਹੈ ਆ ਦੇਖ ਆਵਾਜ਼ ਉਹਨੂੰ ਜਰਾ ਕੁ।
ਆਹ ਵੇਲੇ ਇਦਾਂ ਪਏ ਭਾਂਡੇ। ਆ ਸ਼ਮੀ! ਆ ਸ਼ਮੀ!
ਆਈ।
ਕੀ ਕਰਨੀ ਤੂੰ ਭਲਾ?
ਉਹ ਮੈਂ ਲਸਣ ਛਿੱਲਣ ਦੀ ਸੀ।
ਕੀ ਲੱਗੀ ਆ?
ਲਸਣ ਛਿੱਲਣ ਦੀ ਸੀ।
ਲਸਣ ਛਿੱਲਣ ਦੀ ਆ ਚਲੋ ਤੇ ਮੈਂ ਮੰਨਦਿਆ ਤੂੰ ਕੰਮ ਕਰਨ ਦੀ ਆ ਤੇ ਪਰ ਆਹ ਜਿਹੜਾ ਘਰ ਦਾ ਕੀ ਹਾਲ ਬਣਾਇਆ ਤੇਰੇ? ਆ ਸਫਾਈ ਕਰ ਲਾ ਆ ਭਾਂਡੇ ਉੱਥੇ ਦੇ ਉੱਥੇ ਪਏ ਆ।
ਵੇਖ ਜਰਾ।
ਤੇ ਰਣਜੀਤ ਮੈਂ ਲੱਗੀ ਤੇ ਹੋਈ ਆ ਹੁਣ ਮੈਂ ਇਕੱਲੀ ਜਾਣੀ ਹੈਗੀ ਆ।
ਆ ਵੇਖਿਆ ਉੱਚੀ ਕਿਤਨਾ ਬੋਲਦੀ
ਦੱਸੋ ਮੈਂ ਕੀ ਕਰਾਂ?
ਇਹ ਇੱਕ ਅਗਲੇ ਵੇਲੇ ਜ਼ੁਬਾਨ ਕੱਢਣ ਨਹੀਂ ਬੋਲਣ ਦੀ ਤੂੰ ਤੈਨੂੰ ਪਤਾ ਨਹੀਂ ਕੰਮ ਕਰਨਾ ਵਾ ਪਹਿਲਾਂ ਆਹ ਕੰਮ ਕਰ ਲਾ ਬਾਅਦ ਚ ਕਰ ਲਈ।
ਹੈ। ਜੋੜ ਮੇਰੀ ਗੱਲ ਸੁਣੀ ਆ, ਤੈਨੂੰ ਮੈਂ ਕਿਹਾ ਜਦੋਂ ਕੱਪੜੇ ਬਾਹਰ ਅੰਦਰ ਪਾਣੇ ਆ ਤੇ ਤੂੰ ਘਰ ਹੀ ਇਹੋ ਜਿਹੇ ਕੱਪੜੇ ਮੇਮ ਸਾਹਿਬ ਬਣੀ ਫਿਰਦੀ ਆ। ਆ ਕਿਸੇ ਡਿਊਟੀ ਚੱਲੀ ਆ?
ਮੇਰੀ ਤੈਨੂੰ ਡਰ ਨਹੀਂ ਆਇਆ ਕਿਸੇ ਦਾ?
ਮੇਰੀ ਗੱਲ ਸੁਣ ਵੇ, ਇੱਕ ਗੱਲ ਹੋਰ ਕੰਮ ਕਰ, ਸੁਣੀ ਜਾ ਕੰਨ ਖੋਲ ਕੇ। ਇਹਨੂੰ ਠਾਈਏ ਕਰੇ 4 ਵਜੇ, ਠੀਕ ਆ?
ਹੂੰ।
ਆ 5-6 ਵਜੇ ਤੱਕ ਕੰਮ ਮੁੱਕ ਜਿਆ ਕਰਨਾ। ਬਾਅਦ ਚ ਇਹਨੂੰ ਕਿਸੇ ਨੌਕਰੀ ਨਾਕਰੀ ਲਵਾਈਏ ਇਹਨੂੰ।
ਕੋਹ ਆਉਂਦਾ ਸਿੱਖਿਆ ਹੀ ਪਿੱਛੇ ਕੋਈ ਕੰਪਿਊਟਰ ਕੰਪਿਊਟਰ ਸਿੱਖਿਆ ਹੀ ਕੋਹ?
ਮੰਮੀ ਜੀ ਘਰ ਦਾ ਕੰਮ ਤੇ ਮੇਰੇ ਕੋਲ ਹੁੰਦਾ ਨਹੀਂ। ਨੌਕਰੀ ਤੇ ਮੈਂ ਕੀ ਕਿਹੜੇ ਵੇਲੇ ਜਾਊਂਗੀ?
ਜਦੋਂ ਵੱਜੀਆਂ ਨਾ ਲੱਤਾਂ ਤੇ ਦੋ, ਉਹ ਤਾਂ ਕੰਮ ਵੀ ਹੋ ਜਾਣਾ ਤੇ ਨੌਕਰੀ ਵੀ ਹੋ ਜਾਣੀ, ਤੇਰੇ ਮੈਂ ਦੱਸਾਂ।
ਆਹੋ ਤੂੰ ਘਰ ਦਾ ਕੰਮ ਵੀ ਕਰੇਂਗੀ ਤੇ ਨੌਕਰੀ ਵੀ ਕਰੇਂਗੀ ਤੈਨੂੰ ਵਿਹਲੇ ਬਿਠਾਉਣ ਲਈ ਲਿਆਂਦਾ ਨਹੀਂ ਇੱਥੇ।
ਹਾਂ ਲਵਾ
ਆ ਮੰਮੀ ਸੁਣਦੀ ਨਾ ਜਿੱਦਾਂ ਜਿੱਦਾਂ ਦਾ ਕਹਿੰਦੀ ਮੰਮੀ ਉਹ ਸੁਣ ਲਾ ਗੱਲਾਂ ਸਾਰੀਆਂ ਤੈਨੂੰ ਉਦਾਂ ਹੀ ਕਰਨਾ ਪੈਣਾ ਵਾ।
ਹਾਂ, ਉਹ ਪਤਾ ਕਰ ਤੇਰਾ ਯਾਰ ਦੇਖਾ ਸਕੂਲ ਵਾਲਾ, ਉਹਨੂੰ ਕਹਿ ਲਵਾ ਦੇ ਇਹਨੂੰ ਕਿਤੇ ਹੈ।
ਆਹੋ।
ਚਲ ਉਹੀ 5-7 ਹਜ਼ਾਰ ਲੈ ਕੇ ਆਊਗੀ ਆ, ਘੱਟੋ ਘੱਟ ਪ੍ਰੈਸ ਵਾਲੇ ਦਾ ਬਿੱਲ ਚੱਲ ਜੂਗਾ, ਦੁੱਧ ਦੇ ਪੈਸੇ ਚੱਲ ਜਾਣਗੇ।
ਕੋ ਸਿੱਖਿਆ ਹੀ ਪਿੱਛੇ ਦੱਸ ਦੇ ਮੈਨੂੰ ਚਾਰ ਪੈਸੇ ਵੱਧ ਆ ਜਾਣਗੇ ਕਿ ਚੰਗੀ ਜਗ੍ਹਾ ਤੇ ਲੱਗ ਜਾਏਂਗੀ ਕਿਤੇ। ਕਿ ਘਰ ਦਾ ਹੀ ਕੰਮ ਕਰਦੀ ਆਂ ਹੋਰ ਕੋਈ ਸਿੱਖਿਆ ਸੁੱਖਿਆ ਨਹੀਂ ਸਾਰੀ ਜ਼ਿੰਦਗੀ।
ਜ਼ਬਾਨ ਚਲਾਣੀ ਸਿੱਖੀ ਆ ਤੇ ਪੁੱਤ ਉਹ ਗੱਡੀ ਵਧੀਆ ਚਲਾਉਂਦੀ ਆ। ਅੱਜ
ਹੁਣ ਤਾਂ ਬੋਲਣ ਦੀ ਮੇਰੇ ਸਾਹਮਣੇ।
ਰਣਜੀਤ ਮੈਂ ਕਰਨੀ ਨਹੀਂ ਨੌਕਰੀ ਬਸ।
ਨੌਕਰੀ ਨਹੀਂ ਕਰਨੀ? ਹਾਂ ਵੇ ਤਾਂ ਤੈਨੂੰ ਅੱਖਾਂ ਕੱਢ ਕੇ ਚਲ ਗਈ, ਮੇਰੀ ਤਾਂ ਗੱਲ ਬੜੀ ਦੂਰ ਦੀ ਰਹੀ ਆ।
ਨੌਕਰੀ ਤਾਂ ਕਰਾ ਲੂੰ ਮੈਂ ਦੂਜੀ ਤਰ੍ਹਾਂ ਕਰਾ ਲੂੰ ਕੋਈ ਗੱਲ ਨਹੀਂ। ਅੱਖਾਂ ਜਿਹੜੇ ਕੱਢਦੀ ਨਾ ਇਹਦੀਆਂ ਮੈਂ ਅੱਖਾਂ ਬਾਹਰ ਨਾ ਨਾ ਕੱਢ ਤੇਰੇ ਡੇਲੇ ਦੇ ਤੇ ਕੀ ਜਾਣੂਗੀ ਮੈਨੂੰ।
ਇਹਨੂੰ ਹੁਣੇ ਹੀ ਸਾਂਭ ਲਾ ਆ, ਨਹੀਂ ਤਾਂ ਕੰਮ ਬੜਾ ਖਰਾਬ ਲੱਗਣ ਡੇ ਮੈਨੂੰ, ਤੇ ਮੈਂ ਦੱਸਾਂ ਹੈ। ਅੱਜ ਜਵਾਬ ਦੇ ਗਈ ਆ, ਆਖੇ ਨੌਕਰੀ ਮੈਂ ਨਹੀਂ ਕਰਨੀ। ਇਹਨੂੰ ਲਵਾ ਨੌਕਰੀ ਤੇ, ਤੇਰੇ ਨਾਲ ਮੈਂ ਤੈਨੂੰ ਦੱਸਤਾ ਹੀ ਨਹੀਂ ਤਾਂ ਮੈਂ ਕਹਿੰਦੀ ਸਿਲਾਈ ਤੇ ਲਵਾ ਦੇਣੀ ਉਹ, ਘੱਟੋ ਘੱਟ ਦੁਕਾਨ ਤੇ ਬਹਿ ਕੇ ਤਰਪਾਈਆਂ ਕਰੂ। ਇਹ ਤਰਪਾਈਆਂ ਦਾ ਰੇਟ ਵੀ 10-15 ਰੁਪਏ ਹੋ ਗਿਆ ਈ।
ਕੋਈ ਗੱਲ ਨਹੀਂ ਫਿਕਰ ਨਾ ਕਰ। ਆ ਭਾਈ ਇਹਨਾਂ ਨੂੰ ਭੈਣ ਨੂੰ ਆ ਲੈਂਦੇ ਮਾੜਾ ਜਿਹਾ ਇਹਨੂੰ ਮੈਂ ਪਾਉਣਾ ਇਹੋ ਜਿਹੀ ਨੱਥ ਨਾ ਕੋਈ ਗੱਲ ਨਹੀਂ। ਪਹਿਲੀ ਗੱਲ ਤੇ ਮੈਨੂੰ ਕਰਨ ਦੀ ਲੋੜ ਹੀ ਨਹੀਂ ਇਹ ਭੈਣ ਨੇ ਸਾਹਮਣੇ ਨਹੀਂ ਇੰਨੀ ਗੱਲ। ਸਹੀ ਹੈ ਨਾ?
ਆਹੋ ਇਹ ਕਰਦੀ ਮੇਰੀ ਧੀ ਦੀ ਬਰਾਬਰੀ ਕਿ ਬਸ ਜਿੱਤ ਉਹ ਮੈਂ ਵੇ ਉਹਨੂੰ ਤਾਂ ਪਤਾ ਹੀ ਨਹੀਂ ਆ, ਤੂੰ ਨਾ ਗੱਲ ਕੱਢਦੀ ਕਿਤੇ ਕਿ ਫਿਲਮ ਵੇਖਣ ਗਏ ਆ।
ਇਹ ਦੂਜੀ ਤਰ੍ਹਾਂ ਕਰੂਗੀ ਨੌਕਰੀ। ਹਾਂ ਇਹੋ ਜਿਹੇ ਗੇਜਾਂ ਨਾ ਪਾਇਆ ਕਰੋ ਨਾਲੇ ਦੇ ਸਾਹਮਣੇ ਵੀ ਕਿ ਫਿਲਮ ਵੇਖਣ ਜਾਣੀ ਕਿ ਕੀ ਕਰਨ ਜਾਣਾ ਵਾ। ਲਵੇ ਮੇਰਾ ਨਾਂ ਲਾਗੇ ਫਿਲਮ ਦਾ ਨਾਂ ਕਿਤੇ ਵੀ ਘੁੰਮਣ ਜਾਣਾ ਤੇ ਉੱਥੇ ਜਾਣਾ ਦੱਸੂ ਹੁਣ ਦੂਜੀ ਤਰ੍ਹਾਂ ਖੜਦਾ ਨੂੰ ਫਿਲਮ ਵਿਖਾਉਣ।
ਆ ਬਾਹਰ ਕਿੰਨੂੰ ਗਲੈਣ ਗਈ ਆ? ਆ ਕੌਣ ਆਇਆ ਇਹਨੂੰ ਕਿੰਨੀ ਵਾਰੀ
ਕੌਣ ਆ?
ਕੀ ਪਤਾ ਕੌਣ ਹੈ, ਬੂਹਾ ਖੋਲ੍ਹਣ ਤੇ ਗਈ, ਆਵਾਜ਼ ਤੇ ਮੈਨੂੰ ਆਣ ਡਈ।
ਹੋਰ ਸ਼ੰਮੀ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਠੀਕ ਠਾਕ?
ਹਾਂ ਹੋਰ ਬਹੁ ਠੀਕ ਆ?
ਹਾਂਜੀ।
ਰਾਜੀ ਪੁੱਤ ਕੀ ਕਰਦੀ ਮੇਰੀ ਧੀ?
ਸਤਿ ਸ਼੍ਰੀ ਅਕਾਲ ਮੰਮੀ। ਬਸ ਕੁਛ ਨਹੀਂ ਕਰਦਾ ਕੰਮ।
ਕਿੱਥੇ ਹੈਗੇ ਘਰ ਦੇ?
ਆਹ ਵੇਖੋ।
ਸਤਿ ਸਤਿ ਸ਼੍ਰੀ ਅਕਾਲ ਭਾਬੀ ਜੀ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਪੁੱਤਰ ਸਤਿ ਸ਼੍ਰੀ ਅਕਾਲ
ਕੀ ਹਾਲ ਜੀ
ਠੀਕ ਹੋ?
ਬਸ ਠੀਕ ਹੈ।
ਠੀਕ ਹੈ
ਲੈ ਮੈਂ ਤਾਂ ਹੁਣੇ ਰਾਣੇ ਨਾਲ ਗੱਲ ਕਰਨ ਡਈ ਸੀ ਵੀ ਆਪਣੀ ਸੱਸ ਦਾ ਹਾਲ ਸੁਣਾ।
ਅੱਛਾ ਅੱਛਾ ਅੱਛਾ।
ਕਹਿੰਦਾ ਮੰਮੀ ਹਜੇ ਮੈਂ ਫੋਨ
ਸ਼ਮੀ ਆ ਮੰਮੀ ਨਾਲ ਹੀ ਪਾਣੀ ਪੂਣੀ ਲੈਣਾ ਸੀ ਹੈ
ਹਾਂਜੀ ਇੱਥੇ ਆ ਗਏ।
ਕੋਈ ਗੱਲ ਨਹੀਂ ਕੋਈ ਨਹੀਂ
ਬੈਠੋ ਬੈਠੋ
ਭੈਣ ਜੀ ਬੜੀ ਲੰਬੀ ਉਮਰ ਜੇ।
ਬੈਠੋ ਤੁਸੀਂ ਬਹੋ ਭੈਣ ਜੀ ਤੁਸੀਂ ਬਹੋ ਮੈਂ ਤੁਸੀਂ ਬੈਠੋ।
ਬੈਠੋ ਮੰਮੀ ਕੋਈ ਨਹੀਂ
ਬੜੀ ਲੰਬੀ ਉਮਰ ਜੇ।
ਅੱਛਾ ਅੱਛਾ ਅੱਛਾ।
ਸੱਚੀ ਹੁਣੇ ਹੀ ਯਾਦ ਕਰਨ ਡਈ ਸੀ ਮੈਂ ਕਿਹਾ ਉਹਦੀ ਮੰਮੀ ਦਾ ਸੁਭਾਅ ਵੇਲਾ ਕਿੰਨਾ ਚੰਗਾ ਈ ਉਹਦੀ ਭਰਜਾਈ ਦਾ ਸੁਭਾਅ ਵੇ ਕਿੰਨਾ ਚੰਗਾ ਈ।
ਤੁਹਾਡੀਆਂ ਹੀ ਗੱਲਾਂ ਕਰਨ ਦੇ ਅਸੀਂ ਵੇਲੇ
ਤੁਹਾਨੂੰ ਆ ਗਿਆ ਸਾਡੀਆਂ ਗੱਲਾਂ ਕਰਨ ਡਿਆ ਜੀ।
ਚਲੋ ਵੇਖੋ ਅਸੀਂ ਆ ਵੀ ਗਏ ਫਿਰ।
ਵੇਲੇ
ਚੱਲ ਚੰਗਾ ਕੀਤਾ ਨਾ ਤੁਸੀਂ ਆ ਗਏ ਜੇ। ਹੈ ਸ਼ੰਮੀ ਨੂੰ ਮੈਂ ਕਿਹਾ ਤੇਰਾ ਦਿਲ ਨਹੀਂ ਲੱਗਣ ਦਾ ਜਾ ਤੂੰ ਅੱਜ ਰਾਣੇ ਨੂੰ ਛੁੱਟੀ ਆ ਜਾ ਕੇ ਜਾਉ ਦੋਵੇਂ ਜਾਣੇ ਜਾਓ ਕਿਤੇ ਫਿਰ ਤੋਂ ਆਵੋਗੇ।
ਅੱਛਾ। ਹਾਂ ਭੈਣ ਜੀ ਕਿੱਡੀ ਤੂੰ ਚੰਗੀ ਹੈ ਨਾ ਤੇ ਫਿਰ ਸ਼ੰਮੀ ਕਮਲੀ ਜਾਂਦੀ ਹੋਣੀ ਮੈਂ ਨਹੀਂ ਜਾਣਾ ਮੈਂ ਕੰਮ ਹੀ ਕਰਨਾ।
ਆਹੋ ਇਹਨੇ ਨਾ ਕਰਤੀ ਹੈ ਨਾ ਸ਼ੰਮੀ ਪੁੱਤ?
ਅੱਛਾ।
ਤੂੰ ਨਾ ਕੀਤੀ ਨਾ ਮੈਂ ਨਹੀਂ ਜਾਣਾ ਘੁੰਮਣ ਮੈਂ ਕਹਿਣ ਡਈ ਸੀ ਇਹਨੂੰ। ਮੈਂ
ਇਹਨੂੰ ਘਰ ਦੇ ਕੰਮ ਦੀ ਲੱਗੀ ਰਹਿੰਦੀ ਹੈ ਬਸ ਮੈਂ ਘਰ ਦਾ ਹੀ ਕੰਮ ਕਰ ਲਾਂ ਮੈਂ ਤੈਨੂੰ 20 ਵਾਰੀ ਕਹਿੰਦਾ ਵੀ ਚੱਲ ਘੁਮਾ ਲਿਆਉਣਾ ਤੈਨੂੰ
ਅੱਛਾ ਤੇ ਦੀਦੀ ਹੁਣੀ ਕਿੱਥੇ ਗਏ?
ਹਾਂ ਘੜੀ ਫਿਰ ਤੁਰ ਆਇਆ ਕਰ।
ਉਹ ਜਰਾ ਇੱਥੋਂ ਤੱਕ ਗਈ ਹੈ ਕੋਈ ਸਮਾਨ ਲੈਣ। ਉਹ ਤੇਰੇ ਤਰਲੇ ਕੱਢਣ ਡਈ ਸੀ।
ਅੱਛਾ ਅੱਛਾ। ਠੀਕ ਹੈ।
ਕੱਢਣ ਡਈ ਸੀ। ਪੁੱਤ ਆ ਫੋਨ ਬਾਅਦ ਚ ਸੁਣੀ ਇੰਜ ਕਰ ਜਾ ਜਾ ਸਮੋਸੇ ਸਮਾਸੇ ਫੜ ਲਿਆ।
ਆ ਤੁਹਾਡਾ ਫੋਨ ਆ ਗਿਆ ਜੀ। ਠੀਕ ਹੈ ਜੀ
ਹੈਂ ਚੱਲ ਜਾ ਜਾ ਜਾ। ਆ ਮੇਰਾ ਫੋਨ ਉੱਥੇ ਹੀ ਰੱਖ ਜੀ ਚੰਗਾ।
ਠੀਕ ਹੈ ਠੀਕ ਹੈ ਜੀ ਉੱਥੇ ਰੱਖ ਦਿੰਦਾ ਜੀ
ਮੇਰੀ ਗੱਲ ਸੁਣ ਸਮੋਸੇ ਲੈ ਆ ਨਾਲ ਚਮਚਮ ਲੈ ਆ।
ਰਹਿਣ ਦੋ ਮਾਸੀ ਜੀ ਐਡੀ
ਠੀਕ ਹੈ
ਆਪਾਂ ਕਿਹੜਾ ਭੈਣ ਜੀ ਪ੍ਰਾਹੁਣੇ ਆ ਕਿਤੇ?
ਨਹੀਂ ਖੇਚਲ ਕਰਨ ਦੀ ਲੋੜ ਨਹੀਂ ਭਾਜੀ ਆਜੋ ਬਹਿ ਜਾਓ।
ਹਾਂ।
ਨਹੀਂ ਨਹੀਂ ਬਸ ਮੈਂ ਆਇਆ ਜੀ ਹੁਣੇ ਹੁਣੇ ਮੰਮੀ ਆਇਆ ਮੈਂ ਠੀਕ ਹੈ।
ਲੈ ਆਹੋ ਲੈ ਗਿਆ ਵਧੀਆ ਵਧੀਆ ਦੱਸ ਭੈਣ ਜੀ।
ਆਪਾਂ ਕਿਤੇ ਭੈਣ ਜੀ ਪ੍ਰਾਹੁਣੇ ਆਏ ਆ ਧੀ ਦਾ ਘਰ ਆ। ਚਾਹ ਪਾਣੀ ਪੀਤਾ ਫਿਰ ਕੀ ਹੋਇਆ? ਸਮੋਸਿਆਂ ਦੀ ਕੀ ਲੋੜ ਆ?
ਭੈਣ ਜੀ ਤੁਸੀਂ ਆਏ ਜੇ ਸਿਰ ਮੱਥੇ ਧੰਨ ਭਾਗ ਸਾਡੇ ਤੁਸੀਂ ਕਿਤੇ ਸਾਡੇ ਗਰੀਬਾਂ ਦੇ ਵਿਹੜੇ ਵੜੇ ਜੇ ਭੈਣ ਜੀ।
ਚਮ ਚਮ ਦੀ ਕੀ ਲੋੜ ਆ? ਹੋਰ ਪੁੱਤ ਤੂੰ ਸੁਣਾ।
ਠੀਕ ਹੈ ਮੰਮੀ ਜੀ।
ਜੀ ਲੱਗਾ ਤੇਰਾ?
ਹਾਂਜੀ।
ਹੋਰ ਸ਼ੰਮੀ
ਚੱਲ ਚੰਗਾ।
ਭੈਣ ਜੀ ਜੀ ਤੇ ਕਿਤੇ ਇੰਨਾ ਲੱਗਦਾ ਜੇ ਇਹਦਾ।
ਕਿੱਦਾਂ?
ਆ ਭੈਣ ਜੀ ਕੀ ਕਹਿਣ ਡਏ ਆ? ਵੀ ਮੈਂ ਆਖਿਆ ਫਿਰ ਤੁਰ ਕੇ ਆ। ਇਹ ਚੌਂਕੇ ਚੋਂ ਨਹੀਂ ਨਿਕਲਣ ਡਈ। ਕਮਲੀਆ ਕਿਤੇ ਘੜੀ ਚੱਲ ਜਿਆ ਕਰ ਫਿਰ ਤੁਰ ਆਇਆ ਕਰ। ਵੇਖ ਇਹੋ ਜਿਹੀ ਸੱਸ ਤੈਨੂੰ ਲੱਭਣੀ ਆ ਕਿਤੇ?
ਇਹੋ ਜਿਹੇ ਭੈਣ ਜੀ ਸਹੁਰੇ ਲੱਭਣੇ ਨੂੰ ਕਿਤੇ? ਹਾਂ ਇਹੋ ਤਾਂ ਗੱਲ ਮੈਂ ਕਹਿਣ ਲੱਗੀ ਸੀ।
ਕੀ ਗੱਲ ਸ਼ੰਮੀ?
ਹਾਂਜੀ ਮੰਮੀ ਇਹ ਤੇ ਕਹਿੰਦੇ ਰਹਿੰਦੇ ਆ ਵੀ ਤੂੰ ਘੁੰਮ ਘਮਾਇਆ ਹਾਂ ਬਸ ਮੇਰਾ ਹੀ ਨਹੀਂ ਜੀ ਕਰਦਾ।
ਅੱਛਾ।
ਮੈਂ ਨਾ ਘਰ ਦੇ ਕੰਮਾਂ 'ਚ ਹੀ ਲੱਗੀ ਰਹਿੰਦੀ ਹਾਂ।
ਕੰਮ ਕਿਤੇ ਸ਼ੰਮੀ ਕਿਹੜੇ ਇੰਨੇ ਹੁੰਦੇ ਆ? ਰਲ ਮਿਲ ਕੇ ਤੇ ਮਾਸੀ ਜੀ ਹੋ ਜਾਂਦੇ ਆ ਸਾਰੇ ਕੰਮ।
ਹੋਰ ਕੀ? ਕੰਮ
ਹੋਰ ਭਾਬੀ ਵੀਰੇ ਦਾ ਆਉਂਦਾ ਫੋਨ?
ਹਾਂ ਸ਼ੰਮੀ ਵੀਰੇ ਦਾ ਤੇ ਫੋਨ ਆਉਂਦਾ ਹੁਣ ਵੀ ਗੱਲ ਕਰ।
ਆਉਣਾ ਨਹੀਂ ਉਹਨਾਂ ਨੇ ਹੱਲੇ ਇੱਧਰ।
ਨਹੀਂ ਹਜੇ ਕਿੱਥੇ ਫਿਰ ਵੀਰੇ ਕੋ ਛੇਤੀ ਆਇਆ ਜਾਣਾ। ਤੇਰੇ ਸਾਹਮਣੇ ਹਜੇ ਡੇਢ ਸਾਲ ਤੇ ਹੋਇਆ।
ਲੈ ਪੁੱਤ ਹਜੇ ਹੁਣੇ ਤੇ ਗਿਆ।
ਹਾਂਜੀ।
ਹੈ?
ਅਜੇ ਕੱਲ ਦੀਆਂ ਤਾਂ ਗੱਲਾਂ ਵਿਆਹ ਕਰਕੇ ਤੁਹਾਨੂੰ ਪਤਾ ਕਿਤੇ ਰੋਜ਼ ਰੋਜ਼ ਆਉਣਾ ਸੌਖਾ।
ਭੈਣ ਜੀ ਸੌਖਾ ਕਾ
ਉਹਨਾਂ ਨੂੰ ਤੇ ਛੁੱਟੀ ਨਹੀਂ ਮਿਲਦੀ।
ਆਪਣੀਆਂ ਟਿਕਟਾਂ ਹੀ ਨਹੀਂ ਮਾਣ ਭੈਣ ਜੀ ਕਿਤੇ।
ਆਹ ਭੈਣ ਜੀ ਤੁਹਾਨੂੰ ਕੋਈ ਫ਼ਰਕ ਪੈਂਦਾ?
ਹਾਂ।
ਬਥੇਰਾ ਤੁਹਾਡਾ ਪੁੱਤ ਬਾਹਰ ਡਾਲਰ ਕਮਾਣ ਡਿਆ ਆ ਜਿਹੜੇ ਬਾਹਰ ਜਾਂਦੇ ਕਮਾਈ ਤਾਂ ਵਾਧੂ ਹੁੰਦੀ ਜੇ ਹਨਾ? ਸਗੋਂ ਤੁਸੀਂ ਨਹੀਂ ਕਦੀ ਸ਼ੋਅ ਕੀਤਾ।
ਨਹੀਂ ਮਾਸੀ ਜੀ ਇਹ ਤੇ ਕਹਿਣ ਦੀਆਂ ਹੀ ਗੱਲਾਂ ਕਿ ਡਾਲਰ ਤੇ ਵਾਧੂ ਹੁੰਦੇ ਆ। ਪਰ ਹਜੇ ਤੇ ਅਸੀਂ ਨਾ ਤੁਹਾਨੂੰ ਸੱਚਾਈ ਦੱਸੀਏ ਤੇ ਅਸੀਂ ਕਰਜ਼ਾ ਹੀ ਚੁੱਕਿਆ ਸੀਗਾ ਭੇਜਿਆ ਸੀ।
ਚੱਲ ਸ਼ਦੈਣੇ ਇਧਰ ਬਿਰਨਾ ਝੂਠ ਬੋਲਣ ਡਈ ਆ।
ਨਹੀਂ ਮਾਸੀ ਜੀ ਝੂਠ ਕਾਹਦਾ ਬੋਲਣਾ ਵਾ।
ਉਹ ਮੈਂ ਕਿਹੜਾ ਕਿਸੇ ਨੂੰ ਦੱਸਣਾ ਉਹ ਮੈਨੂੰ ਪਤਾ ਆ ਜਿਹੜੇ ਬਾਹਰ ਗਏ ਹੁੰਦੇ ਇਹੋ ਜਿਹੇ ਕਹਿੰਦੇ ਨੇ ਕਿ ਉੱਥੇ ਕਿਹੜੀਆਂ ਕਮਾਈਆਂ ਜੇ ਉੱਥੇ ਕਮਾਈਆਂ ਨਾ ਹੋਣ ਤੇ ਫਿਰ ਵੇਖ ਜਾ ਕੇ ਹਵਾਈ ਅੱਡੇ ਐਵੇਂ ਨਹੀਂ ਭਰੇ ਹੁੰਦੇ।
ਪਰ ਭੈਣ ਜੀ ਜਦੋਂ ਬਾਹਰੋਂ ਆਉਂਦੇ ਆ ਉਦੋਂ ਤਾਂ ਲਿੰਬੇ ਪੋਚੇ ਹੁੰਦੇ ਆ। ਤੇ ਪਤਾ ਤਾਂ ਫੇਰ ਹੀ ਲੱਗਦਾ ਵੀ ਇਹਨਾਂ ਦੇ ਪੱਲੇ ਕੀ ਆ। ਜਿੰਨਾ ਉੱਥੇ ਕਮਾਉਣਾ ਓਨਾ ਖਾ ਲੈਣਾ ਰਹਿੰਦਾ ਖੁੰਦਾ ਮਾਸਾ ਪੂਰਾ ਖਲਾ ਦੇਣਾ। ਬਾਹਰ ਵਾਲੇ ਭਰਮ ਭਾਈ ਬਣੇ ਆ।
ਚਲੋ।
ਚਲੋ ਫੇਰ ਵੀ ਆਨੇ ਮਹਾਰਾਜ ਰੋਟੀ ਦੇਣ ਡਿਆ ਖਾਣ ਡਏ ਆ।
ਭਰਮ ਦੀ ਗੱਲ ਛੱਡੋ ਪਰ ਭਾ ਹੀ ਬਣੇ ਹੋਣੇ ਚਾਹੀਦੇ।
ਹਾਂ ਬਸ ਬਸ।
ਐ ਚਲੋ ਅ, ਪੁੱਤ ਚਾਹ ਚੁ ਧਰ।
ਚਲ ਕੋਈ ਕੋਈ ਗੱਲ ਨਹੀਂ
ਭੈਣ ਜੀ ਅੱਜ ਵੈਸੇ ਕਿਤਨਾ ਨਾ ਹੋਇਆ ਤੁਹਾਡਾ?
ਸ਼ੰਮੀ ਮੇਰੀ ਗੱਲ ਸੁਣੋ
ਕੋਈ ਗੱਲ ਨਹੀਂ।
ਕੋਈ ਨਹੀਂ ਮੈਂ ਧਰ ਕੇ ਆਈ ਚਾਹ।
ਬਹਿ ਸ਼ੰਮੀ ਬਹਿ ਜਾ ਬਹਿ ਜਾ। ਕੋਈ ਨਹੀਂ ਚਾਹ ਦੀ ਲੋੜ ਨਹੀਂ ਹੈ ਚਾਹ ਘਰੋਂ ਪੀ ਕੇ ਆਏ ਆ।
ਅਜੇ ਹੁਣ ਤੇ ਪੁੱਤ ਅਸੀਂ ਆਏ ਗੜ ਗੜ ਗਰਮੀ ਹੈ ਨਾਲੇ ਆ ਵੇਖ ਲਓ ਪੀ ਲਿਆ ਪਾਣੀ।
ਆ ਨਾ ਕੱਪੜੇ ਲਿਆਈ ਹਾਂ ਮੈਂ।
ਮੈਨੂੰ ਵੀ ਵਾ- ਮੈਨੂੰ ਵੀ ਪੁੱਤ ਵਾਸੀਆਂ ਆਈ ਜਾਂਦੀਆਂ। ਮੈਂ ਕਿਹਾ ਚੱਲ ਚਲੋ ਬਾਅਦ ਚ ਬਣਾ ਲਈ ਕੋਈ ਗੱਲ ਨਹੀਂ।
ਕੋਈ ਨਹੀਂ ਇਹ ਜਿੱਥੇ ਹੀ ਆ। ਤੇ ਮੇਰੀ ਗੱਲ ਸੁਣ ਅਸੀਂ ਨੇ ਕੱਪੜੇ ਲਿਆਏ ਸੀਗੇ। ਦੀਦੀ ਦਾ ਸੂਟ ਤੂੰ ਮੈਨੂੰ ਕਿਹਾ ਸੀ ਨਾ ਤੇ ਉਹ ਲਿਆਂਦੇ ਆ।
ਹਾਂਜੀ। ਨਹੀਂ ਦੀਦੀ ਨੂੰ ਤਾਂ ਮੈਂ ਪੈਸੇ ਦੇ ਦਿੱਤੇ ਸੀ ਉਦਣ। ਤੇ
ਚੱਲ ਕੋਈ ਨਹੀਂ ਮੈਂ ਕੱਪੜੇ ਲੈ ਆਈ ਹਾਂ ਹੁਣ।
ਅੱਛਾ।
ਤੇ ਸੂਟ ਮੈਂ ਹੁਣ ਵਧੀਆ ਬਣਾ ਕੇ ਲਿਆਈ ਆ। ਮਾਸੀ ਜੀ ਤੁਹਾਡਾ ਵੀ ਵਿੱਚ ਹੈਗਾ ਜੇ ਨਾਲ।
ਅੱਛਾ ਪੁੱਤ ਨਾ ਕਾਹਨੂੰ ਇੰਨੀ ਖੇਚਲ ਕਰਦੇ ਹੁੰਦੇ ਜੇ?
ਤੇ
ਇੰਨੀ ਖੇਚਲ ਨਾ ਕਰਿਆ ਕਰੋ। ਹੈ?
ਚਲੋ ਭੈਣ ਜੀ ਉਹ ਉਹ ਧੀ ਤੇ ਆਹ ਧੀ ਚ ਕੋਈ ਫ਼ਰਕ ਥੋੜਾ ਵਾ।
ਨਹੀਂ ਕੋਈ ਗੱਲ ਨਹੀਂ।
ਜਾਂ ਇਹਨੂੰ ਦੇਤਾ ਜਾਂ ਉਹਨੂੰ ਦੇਤਾ।
ਹਾਂ ਭੈਣ ਜੀ ਬਿਲਕੁਲ ਸਹੀ। ਆਹੋ ਭੈਣ ਜੀ ਇਹ ਤਾਂ ਤੁਸੀਂ ਗੱਲ ਸਹੀ ਕਹੀ ਆ।
ਆਪਾਂ ਤੇ ਦੋਵੇਂ ਇੱਕੋ ਜਿਹੀਆਂ।
ਹੁਣ ਵੇਖੋ ਆਪਣੇ ਸਹੁਰਿਆਂ ਤੋਂ ਦੁਖੀ ਹੋ ਕੇ ਵਿਚਾਰੀ ਇੱਥੇ ਰਹਿਣ ਡਈ ਆ। ਤੇ ਹੁਣ ਜਿੰਨੀ ਵਾਰੀ ਵੀ ਤੁਸੀਂ ਉਹਦੇ ਕ- ਇਹਦੇ ਕੱਪੜੇ ਲੈ ਕੇ ਆਣੇ ਉਨੀ ਵਾਰੀ ਤੇ ਮੇਰੀ ਧੀ ਦੇ ਕੱਪੜੇ ਲਿਆਓਗੇ ਨਾ। ਫਿਰ ਜੇ ਤੁਸੀਂ ਧੀ ਦੇ ਵੀ ਲਿਆਂਦੇ ਫਿਰ ਮੇਰੇ ਵੀ ਤੇ ਤੁਹਾਨੂੰ ਲੈਣਾ ਪੈਣੇ ਆ ਨਾ। ਇਹ ਚੀਜ਼ਾਂ ਭੈਣ ਜੀ ਹੁੰਦੀਆਂ ਤਿੰਨ ਸੂਟ ਤਾਂ ਭੈਣ ਜੀ ਤੁਸੀਂ ਪੱਕੇ ਦੇਣੇ ਹੀ ਪੈਣੇ ਹੈਨਾ? ਜੇ ਤੁਸੀਂ ਇਹਨੂੰ ਦੇਤਾ ਧੀ ਮੇਰੇ ਨੂੰ ਦੇਤਾ ਤੇ ਰਹਿ ਮੈਂ ਮਗਰ ਗਈ ਨਾ। ਬਾਕੀ ਭੈਣ ਜੀ ਸਾਨੂੰ ਕਿਸੇ ਚੀਜ਼ ਦੀ ਭੁੱਖ ਹੈ ਹੀ ਨਹੀਂ ਮਾਸਾ ਭੁੱਖ ਨਹੀਂ। ਆ ਰੱਬ ਦਾ ਦਿੱਤਾ ਸਾਰਾ ਕੁਝ ਸਾਡੇ ਘਰੇ ਆ ਉਹ ਤਾਂ ਤੁਸੀਂ ਹੁਣ ਲਿਆਂਦੇ ਜੇ ਤਦ ਕਹੀਦਾ ਰੱਖ ਲਓ ਹੈਨਾ?
ਹਾਂ ਭੈਣ ਜੀ ਆਹੋ ਆ ਦਿਸਣ ਹੀ ਡਿਆ ਨਾ ਵੀ ਤੁਹਾਨੂੰ ਕਿਸੇ ਚੀਜ਼ ਦੀ ਭੁੱਖ ਨਹੀਂ।
ਹਾਂ। ਨਾ ਨਾ ਹੈ ਹੀ ਨਹੀਂ ਭੁੱਖ ਜਰਾ ਜਿੰਨੀ ਭੁੱਖ ਨਹੀਂ ਹੈਗੀ ਸਾਨੂੰ।
ਹਾਂ।
ਭਾਬੀ ਦੋ ਮਿੰਟ ਮੇਰੀ ਗੱਲ ਸੁਣਿਓ ਇੱਧਰ ਆ ਕੇ।
ਆਈ ਸੀ।
ਪੁੱਤ ਜਿਹੜੀ ਗੱਲ ਕਰਨੀ ਸਾਡੇ ਸਾਹਮਣੇ ਕਰ ਲਾ। ਐਡੀ ਕਿਹੜੀ ਚੋਰੀਆਂ ਗੱਲਾਂ ਪੁੱਤ ਜਿਹੜੀ ਤੂੰ ਕਮਰੇ 'ਚ ਜਾ ਕੇ ਕਰਨੀ ਧੀਏ।
ਚੱਲ ਕੋਈ ਨਹੀਂ ਭੈਣ ਜੀ ਧੀ ਆ ਕੋਈ ਦੁੱਖ ਸੁੱਖ ਮਾੜਾ ਚੰਗਾ ਬੋਲਣਾ ਸੁਣ ਲੈਣੀ ਉਹਦੀ ਵੀ।
ਮੈਨੂੰ ਚਾਹ ਦੇ ਦੇ ਵਾਸੀਆਂ ਹੀ ਆ ਜਾਣ ਡੀਆਂ।
ਕਿਆ ਆ ਤੁਸੀਂ ਸੂਟ ਸਾਂਭ ਲਓ।
ਭੈਣ ਜੀ ਤੁਹਾਨੂੰ ਮੇਰੀ ਧੀ ਸੌਖੀ ਸੁਣਾਊਗੀ ਆ ਦੁੱਖ ਨਹੀਂ ਸੁਣਾਊਗੀ।
ਹਾਂ ਸਾਨੂੰ ਪਤਾ ਭੈਣ ਜੀ ਜਿਹੋ ਜਿਹੇ ਤੁਹਾਡੀਆਂ ਗੱਲਾਂ ਪਤਾ ਸੌਖੀ ਸੁਣਾਉਂਗੀ।
ਹਾਂਜੀ ਹਾਂਜੀ ਜਾਓ ਜਾਓ ਭੈਣ ਜੀ। ਲੈ ਐਸ ਵਾਰ ਤਾਂ ਸੂਟ ਸੋਹਣੇ ਲੈ ਕੇ ਆਈ ਹੈ। ਚੰਗਾ ਹੋਇਆ ਨਾ ਮੈਨੂੰ ਗੱਲਾਂ ਗੱਲਾਂ 'ਚ ਸੁਣਾਤਾ ਕਿ ਗਾਂਹ ਤੋਂ ਜਦੋਂ ਵੀ ਲੈ ਕੇ ਆਣਾ ਨਾ ਤਿੰਨ ਸੂਟ ਸਾਡੇ ਪੱਕੇ ਹੀ। ਤੇ ਸ਼ੰਮੀ ਕੋਈ ਗੱਲ ਨਾ ਕਰਦੇ। ਜੇ ਸ਼ੰਮੀ ਤੋਂ ਕੋਈ ਗੱਲ ਕਰਤੀ ਨਾ ਤੇ ਤੇਰੀ ਸ਼ਤਰੋਲ ਵੇਖੀ ਪੱਕੀ ਹੋਣੀ।
ਸ਼ੰਮੀ ਤੇਰੀ ਸੱਸ ਕੀ ਕਹਿੰਦੀ ਪਈ ਐ? ਐਡੀ ਲਾਲਚੀ।
ਮੈਂ ਤੇ
ਭਾਬੀ, ਤੁਹਾਨੂੰ ਮੈਂ ਕਿਹਾ ਤੇ ਹੈਗਾ ਉਦਣ ਵੀ ਬੜੀਆਂ ਗਾਂ ਦੀਆਂ ਗੱਲਾਂ ਵਾ। ਲਾਲਚ ਤੇ ਡੁੱਲ ਡੁੱਲ ਪੈਂਦਾ ਵਾ। ਗੱਲ ਗੱਲ ਤੇ ਇਹਨਾਂ ਦਾ ਲਾਲਚ ਦਿਸਦਾ ਵਾ। ਇਹ ਤੇ ਬਸ ਭਾਲਦੀ ਆ ਵੀ ਕਿਤੋਂ ਨਾ ਕਿਤੋਂ ਕੁਝ ਨਾ ਕੁਝ ਬਸ ਆ ਹੀ ਜਾਵੇ।
ਮੰਮੀ
ਮੈਂ ਤੇ ਵੇਖਣ ਡਈ ਕਿਸ ਤਰ੍ਹਾਂ ਮੂੰਹ ਪਾੜ ਪਾੜ ਗੱਲਾਂ ਕਰਨ ਡਈ। ਅਹੇ ਜੀ ਤਿੰਨ ਸੂਟ ਚਾਹੀਦੇ।
ਤੁਸੀਂ ਮੰਮੀ ਯਕੀਨ ਨਹੀਂ ਕਰਦੇ।
ਪੁੱਤ ਇੰਨਾ ਭਰਿਆ ਘਰ ਡੁੱਲ ਡੁੱਲ ਬਾਹਰ ਤੱਕ ਪੈਣ ਡਿਆ ਤੇ ਸੂਟ ਸਾਥੋਂ ਮੰਗਣ ਡਈ ਆ। ਮੈਂ ਤੇ ਇਸ ਤਰ੍ਹਾਂ ਦਾ ਲਾਲਚੀ ਬੰਦਾ ਕਦੇ ਵੇਖਿਆ ਹੀ ਨਹੀਂ।
ਤੁਸੀਂ ਯਕੀਨ ਨਹੀਂ ਕਰਦੇ ਉਹ ਕੁੜੀ ਰੋਂਦੀ ਰਹੀ ਸਾਡੇ ਕੋ ਆ ਕੇ ਵੀ ਮੇਰੇ ਉਹ ਮੰਗਦੇ ਆ, ਤੁਸੀਂ ਮੰਨਦੇ ਨਹੀਂ। ਅੱਜ ਤੇ ਮੂੰਹ ਸਾਡੇ ਸਾਹਮਣੇ ਕਹਿਤਾ ਕਿ ਜਦੋਂ ਆਓ ਤਿੰਨ ਸੂਟ ਲਿਆਓ। ਅਸੀਂ ਤੇ ਕਿਹਾ ਸੀ ਜਿਹੜਾ ਹੁਣ ਦੇਤਾ ਦੇਤਾ ਗਾਂਹ ਅਸੀਂ ਆਪਣੀ ਧੀ ਨੂੰ ਦੇਣਾ ਜਦੋਂ ਵੀ ਦੇਣਾ।
ਪੁੱਤ ਅਸੀਂ ਕਿੱਥੋਂ ਤਿੰਨ ਤਿੰਨ ਦੇਣ ਵਾਲੇ ਮਰ ਕੇ ਕਮਾਈ ਕਰਨ ਡਿਆ ਕੱਲਾ ਬੰਦਾ।
ਇੱਕ ਗੱਲ ਹੋਰ ਭਾਬੀ, ਮੰਮੀ, ਰਣਜੀਤ ਦਾ ਜਨਮ ਦਿਨ ਆਉਣ ਵਾਲਾ ਵਾ ਤੇ ਇਹਨਾਂ ਨੇ ਡਿਮਾਂਡ ਕੀਤੀ ਆ ਕਿ ਸਾਨੂੰ ਜਨਮ ਦਿਨ ਤੇ ਕਾਰ ਚਾਹੀਦੀ ਹੈ ਗਿਫਟ।
ਆਹੋ। ਕਾਰ?
ਹਾਂ।
ਹੈਂ?
ਮੰਮੀ?
ਪੁੱਤ ਮੇਰਾ ਤੇ ਮੈਨੂੰ ਤਾਂ ਐਂ ਜਿਸ ਤਰ੍ਹਾਂ ਮੇਰਾ ਦਿਲ ਹੀ ਨਿਕਲ ਚੱਲਿਆ।
ਮੰਮੀ, ਮੈਂ ਕੱਲ ਪਰਸੋਂ ਤੁਹਾਡੇ ਨਾਲ ਗੱਲ ਕਰਨ ਲੱਗੀ ਸੀ ਫੋਨ ਤੇ, ਫਿਰ ਮੈਂ ਸੋਚਿਆ ਕਿ ਉਹਨਾਂ ਨੂੰ ਮੈਂ ਕਿਉਂ ਟੈਨਸ਼ਨ ਦੇਵਾਂ। ਅਜੇ ਤੇ ਇਹਨਾਂ ਦਾ ਪਹਿਲਾ ਕਰਜ਼ਾ ਨਹੀਂ ਲੱਥਿਆ ਹੈਗਾ। ਜੇ ਵੀਰੇ ਨੂੰ ਦੱਸਣਗੇ, ਦੇਸੋਂ ਪਰਦੇਸ ਬੈਠਾ ਜਾ ਕੇ, ਸੱਤ ਸਮੁੰਦਰੋਂ ਪਾਰ, ਅਗਲਾ ਟੈਨਸ਼ਨ ਲਊਗਾ।
ਤੇ ਆ ਗੱਲ ਉਹਦੀ ਸੁਣੀ ਸੱਸ ਆਪਣੀ ਦੀ? ਅਸੀਂ ਉੱਥੇ ਡਾਲਰ ਕਮਾਉਣ ਡਿਆ। ਭੈਣ ਜੀ ਤੁਸੀਂ ਤੇ ਕਿਤੇ ਸ਼ੋਅ ਹੀ ਨਹੀਂ ਕਰਦੇ। 10 ਡਾਲਰ ਵਿਚਾਰਾ ਕਿਤੇ ਮੰਨ ਜਾਣਾ ਹੁਈਆਂ ਡਿਆ ਪਤਾ ਤੈਨੂੰ ਜਿੰਨੀ ਕੁ ਕਮਾਈ ਕਰਨ ਡਿਆ ਉਹ ਤੇਰੇ ਵਿਆਹ ਤੇ ਪੁੱਤ ਲਾ ਗਿਆ। ਤੇ ਇੰਨੇ ਪੈਸੇ ਕਿੱਥੋਂ ਸਾਡੇ ਕਿਤੇ ਬੈਂਕਾਂ ਪੋਲੀਆਂ ਹੋਈਆਂ ਵਾ?
ਮੰਮੀ ਮੇਰੀ ਗੱਲ ਸੁਣੋ ਪਹਿਲੋਂ।
ਹਾਂ।
ਹੁਣ ਉਹਨਾਂ ਨੇ ਕਾਰ ਦੀ ਡਿਮਾਂਡ ਕਰਤੀ ਅਸੀਂ ਕਿੱਥੋਂ ਦੇਵਾਂਗੇ?
ਪੁੱਤ ਸਾਡੇ ਤੇ ਹੱਥ ਖੜੇ ਆ ਇੰਨੇ ਜੋਗੇ ਨਹੀਂ ਗਏ ਅਸੀਂ।
ਮੰਮੀ,
ਮੈਨੂੰ ਕੀ ਪਤਾ ਸੀ ਇੰਨੇ ਲਾਲਚੀ ਆ ਇਹ, ਇਹਨਾਂ ਨਾਲ ਮੱਥਾ ਲਾ ਲਿਆ।
ਤੁਹਾਡੇ ਤੇ ਹੱਥ ਖੜੇ ਆ ਤੇ ਮੈਂ ਇੱਥੇ ਕੀ ਕਰਾਂ? ਮੈਨੂੰ ਉਹ ਤੰਗ ਕਰਦੇ ਆ ਚੀਜ਼ਾਂ ਤੋਂ। ਕਦੀ ਕਹਿੰਦੇ ਆਹ ਲੈ ਕੇ ਆ, ਕਦੀ ਕਹਿੰਦੇ ਉਹ ਲੈ ਕੇ ਆ। ਹੁਣ ਮੈਨੂੰ ਉਹਨਾਂ ਨੇ ਠੋਕ ਕੇ ਕਿਹਾ ਵਾ ਕਿ ਸਾਨੂੰ ਗੱਡੀ ਚਾਹੀਦੀ ਜਨਮ ਦਿਨ ਤੇ, ਨਹੀਂ ਤੇ ਇੱਥੇ ਕੋਈ ਵੜੇ ਨਾ।
ਅਸੀਂ ਤੇ ਪੁੱਤ ਤੇਰੇ ਭਰਾ ਕੋ ਡਰਦੇ ਗੱਲ ਨਹੀਂ ਕਰਦੇ, ਅਸੀਂ ਜਾਂਦੇ ਹਾਂ ਬੜੇ ਹੀ ਚੰਗੇ ਆ, ਕੋਈ ਚੀਜ਼ ਨਹੀਂ ਲਈ, ਜੋ ਕੁਛ ਆਪਾਂ ਦਿੱਤਾ ਸੱਤ ਹੀ ਸੱਤ ਵਾ। ਤੇ ਪੁੱਤ ਹੁਣ ਆਹ ਹੋਰ ਤੂੰ ਨਵਾਂ ਚੋਚਾ ਛੇੜਤਾ ਕਾਰ ਦਾ, ਅਸੀਂ ਦੱਸ ਕਿੱਥੋਂ ਦੇਵਾਂਗੇ, ਅਸੀਂ ਤੇ ਆਪਣਾ ਮਹਾਂ ਗੁਜ਼ਾਰਾ ਕਰਨ ਡਏ ਆ।
ਮੇਰੀ ਮੰਮੀ ਇਹਨਾਂ ਨੂੰ ਡਾਲਰ ਦੇ ਦੇ ਉਹ ਕਿਹੜਾ ਏਡੀ ਵੱਡੀ ਕੰਟਰੀ 'ਚ ਬੈਠਾ ਹੈ। ਤੁਹਾਡੇ ਸਾਹਮਣੇ ਉਹ ਕੀ ਛੋਟੀ ਜਿਹੀ ਕੰਟਰੀ ਹੈ ਜਿੱਥੇ ਉਹ ਗਿਆ ਵਾ।
ਭਾਬੀ, ਕੋਈ ਸਮਝ ਨਹੀਂ ਲੱਗਦੀ ਮੈਂ ਇਹਨਾਂ ਦਾ ਕੀ ਕਰਾਂ।
ਇੰਨੀ ਨਹੀਂ ਕਮਾਈ ਹੈਗੀ ਉਹਦੀ।
ਇੱਥੇ ਵਸੇਬਾ ਕਰਾਂ ਤੇ ਕਿੱਦਾਂ ਕਰਾਂ ਮੈਂ?
ਨਹੀਂ ਤੇ ਘਰੋਂ ਗੱਡੀਆਂ ਲੈਣ ਥੋੜਾ ਰਿਜ਼ਕ ਕਿਤੇ ਘਰ, ਦੂਜਿਆਂ ਵੱਲ ਜੋ ਧਿਆਨ ਰੱਖਣਾ ਵੀ ਨੂੰਹ ਲਿਆਵੇ, ਤੇ ਕੀ ਗੱਲ ਆਪਣਿਆਂ ਨੂੰ ਤਰਿਆਂ ਨੂੰ ਉੱਲੀ ਲਾਉਣੀ ਇਹਨਾਂ ਨੇ ਬੈਂਕਾਂ 'ਚ।
ਮੰਮੀ, ਸਾਰਿਆਂ ਤੋਂ ਜ਼ਿਆਦਾ ਭੁੱਖੀ ਤੇ ਆ ਮੇਰੀ ਨਨਾਣ ਆ।
ਮੈਨੂੰ ਤਾਂ ਤੇਰੀ ਸੱਸ ਵੀ ਲੱਗਣ ਡਈ ਕਿਸ ਤਰ੍ਹਾਂ ਮੂੰਹ ਪਾਣ ਡਈ ਵੇਖਾਂ।
ਉਹ ਤੇ ਹੈਗੀ ਹੈਗੀ ਆ।
ਆਹ ਅੱਛਾ ਨਨਾਣ ਵੀ ਆਹੋ ਨਨਾਣ ਨੇ ਤੇ ਭੈਣਾ ਪੈਂਦੀ ਨਾ ਕਹਤਾ ਮੈਨੂੰ ਸੂਟ ਨਹੀਂ ਪਸੰਦ, ਮੈਂ ਤੇ ਭੈਣ ਜੀ ਅੱਠ ਅੱਠ ਹਜ਼ਾਰ ਦਾ ਪਾਉਣੀ ਆ।
ਭਾਬੀ,
ਹੁਣ ਤੇ ਮੈਂ ਧਾਰੇ ਸੁਧਾਰੇ ਚੁੱਕ ਲਿਆਈ ਕੱਪੜੇ। ਗਾਂਹ ਮੈਂ ਕੀ ਕਰੂੰ?
ਮੇਰੀ ਗੱਲ ਸੁਣ, ਨਾਲੇ ਤੂੰ ਆਹ ਕੱਪੜੇ ਕਾਹਦੇ ਲਈ ਲੈ ਕੇ ਆਈ ਆਂ? ਅਜੇ ਉਦੋਂ ਤੇ ਇਹਨਾਂ ਨੂੰ ਕੱਪੜੇ ਦਿੱਤੇ ਆ, ਆ ਵਿਆਹ ਨੂੰ ਕਿੰਨਾ ਕੁ ਕਿਤੇ ਟਾਈਮ ਹੋਇਆ ਵਾ, ਤੁਸੀਂ ਫੇਰ ਕੱਪੜੇ ਚੁੱਕ ਲਿਆਏ ਜੇ।
ਸ਼ੰਮੀ ਤੂੰ ਸ਼ੰਮੀ ਮੈਨੂੰ ਆਪੇ ਤੇ ਕਿਹਾ ਸੀ ਕਿ ਭਾਬੀ ਮੇਰੇ ਕੋਲ ਪੈਸੇ ਥੋੜੇ ਆ ਤੇ ਸੂਟ ਦੇਣੇ ਆ ਨਨਾਣ ਸੂਟ ਮੰਗਦੀ ਦਸ ਹਜ਼ਾਰ ਦਾ ਤੇ ਮੈਂ ਦਸ ਦਸ ਹਜ਼ਾਰ ਦਾ ਹੀ ਸੂਟ ਲਿਆਈ ਵੇਖ।
ਤੇ ਅਸੀਂ ਜੇ ਨਣਾ ਨਨਾਣ ਦਾ ਲਿਆਂਦਾ ਤੇ ਅਸੀਂ ਆਖਿਆ ਹੁਣ ਤੇਰੀ ਸੱਸ ਦਾ ਵੀ ਲੈ ਜਾਈਏ।
ਉਹਨੇ ਤੇ ਜਿਹੜੀਆਂ ਗੱਲਾਂ ਸੁਣਾਉਣੀਆਂ ਸੀ ਸੁਣਾ ਛੱਡੀਆਂ ਨੇ।
ਹੁਣ ਭਾਵੇਂ ਤੁਸੀਂ ਦਿੰਦੇ ਤੇ ਭਾਵੇਂ ਨਾ ਦਿੰਦੇ, ਹੁਣ ਤੁਸੀਂ ਆਪਣੇ ਫੇਰ ਦੁਕਾਨ ਤੋਂ ਇੰਨਾ ਉਧਾਰ ਚੁੱਕ ਲਿਆ, ਤੁਸੀਂ ਫੇਰ ਵੀਰੇ ਨੂੰ ਫੋਨ ਕਰੋਗੇ ਵੀ ਭੇਜ। ਤੁਸੀਂ ਕਿਹੜਾ ਇੱਥੇ ਕੋਈ ਨੌਕਰੀ ਕਰਨ ਡਏ ਜੇ?
ਅਸੀਂ ਤੇ ਪੁੱਤ ਆਪਣੇ ਘਰ ਦੇ ਕਈ ਕੰਮ ਡੱਕੇ ਆ ਮਾੜਾ ਚੰਗਾ ਗੁਜ਼ਾਰਾ ਕਰਨ ਡਏ ਆ।
ਹਜੇ ਤੇ ਮੈਂ ਘਰ ਹੀ ਗੱਲਾਂ ਕਰਨ ਡਈ ਹਾਂ ਕਿ ਰਣਜੀਤ ਦਾ ਜਨਮ ਦਿਨ ਆਉਣ ਡਿਆ ਮੰਮੀ ਰਣਜੀਤ ਦੇ ਵੀ ਕੱਪੜੇ ਉੱਥੋਂ ਫੜ ਲਿਆਵਾਂਗੇ।
ਨਾਲੇ ਮੇਰੀ ਗੱਲ ਸੁਣ ਭਾਬੀ, ਆ ਇੱਥੇ ਨਨਾਣ ਰੱਖੀ ਹੈ ਜਿਹੜੀ, ਉਹਦੀ ਸੱਸ ਆਈ ਸੀ ਕੱਲ ਪਰਸੋਂ ਤੇ ਕਲਪਣ ਡਈ ਸੀ, ਆਂਦੀ ਸੀ ਉੱਥੇ ਜਾ ਕੇ ਰਹੋ ਮਰੋ, ਮੇਰਾ ਉੱਥੇ ਕੌਣ ਆ, ਨਾ ਮੇਰਾ ਬੰਦਾ ਸਿਰ ਤੇ, ਤੇ ਇੱਥੇ ਰਹਿਣ ਡਏ ਜੇ।
ਅੱਛਾ।
ਉੱਥੇ ਇਹਨਾਂ ਦਾ ਘਰ ਘਾਟ ਆਂਦੇ ਬੜਾ ਵਧੀਆ ਵਾ, ਜ਼ਮੀਨ ਜਾਇਦਾਦ ਸਭ ਕੁਝ ਹੈਗਾ ਵਾ, ਤਾਂ ਇੱਥੇ ਖਾਣ ਡਈ ਏ।
ਤੇ ਨਹੀਂ ਤੇਰੀ ਮ- ਸੱਸ ਨੇ ਗੱਲ ਨਾਲ ਲਾਈ ਆ ਇੱਕ ਤੇਰੇ ਦੁਆਲੇ ਹੁੰਦੀ ਆ ਮਾਵਾਂ ਧੀਆਂ ਰਲ ਕੇ ਫਿਰ ਤੇਰੇ ਨਾਲ ਕਰਦੀਆਂ ਹੋਣਗੀਆਂ।
ਤੇ ਕੀ ਮੈਂ ਕਰਾਂ, ਮੈਨੂੰ ਤਾਂ ਕੁਝ ਸਮਝ ਨਹੀਂ ਲੱਗਦੀ ਵੀ ਇਹਨੂੰ ਇੱਥੋਂ ਕੱਢੀਏ ਕਿੱਦਾਂ। ਮੰਮੀ ਤੇ ਉਹਦੇ ਸਾਹ ਨਾਲ ਸਾਹ ਲੈਂਦੀ ਆ।
ਪੁੱਤ ਬਗਾਨਾ ਘਰ ਆ ਆਪਾਂ ਕੱਢ ਥੋੜਾ ਸਕਦੇ ਆ ਉਹ ਤੇ ਉਹਨਾਂ ਦੀ ਮਰਜ਼ੀ ਆ ਉਹਨਾਂ ਦੀ ਧੀ ਆ ਉਹਨਾਂ ਦਾ ਜਵਾਈ ਆ ਆਪਾਂ ਇਹਦੇ ਵਿੱਚ ਤਾਂ ਕੁਛ ਨਹੀਂ ਕਰ ਪੁੱਤ ਸਕਦੇ।
ਉਹੀ ਤੇ ਗੱਲ ਹੈ ਆਪਾਂ ਨਹੀਂ ਨਾ ਕੁਝ ਕਹਿ ਸਕਦੇ।
ਹਾਂ ਜੇ ਕੋਈ ਤੇਰਾ ਘਰ ਵਾਲਾ ਤੇਰੇ ਵੱਲ ਹੁੰਦਾ ਤੇਰੀ ਕੋਈ ਸੁਣਦਾ ਉਹ ਭਾਵੇਂ ਕੁਛ ਕਰਦਾ ਤੇ ਉਹ ਤੇ ਉਦੋਂ ਵੀ ਵੱਧ ਵਾ।
ਰਣਜੀਤ ਵੈਸੇ ਤੇਰੀ ਸੁਣਦਾ ਤੇ ਕਹਿੰਦਾ ਕਿ ਨਹੀਂ?
ਸੁਣਦਾ ਨੀ।
ਨਾ ਭਾਬੀ, ਅਜੇ ਤੇ ਨਹੀਂ ਗੱਲ ਬਣਦੀ, ਅਜੇ ਤੇ ਮੇਰੀ ਕੋਈ ਨਹੀਂ ਸੁਣਦਾ, ਅਜੇ ਤਾਂ ਮਾਂ ਨਾਲ ਤੇ ਭੈਣ ਨਾਲ ਹੀ ਰਲਿਆ ਪਿਆ ਈ।
ਉਹ ਕੋਈ ਨਹੀਂ ਹੌਲੀ ਹੌਲੀ ਹੋਊਗਾ ਵੇਖੀ ਤੇਰਾ ਉਹ ਦਿਨ ਦੂਰ ਨਹੀਂਗਾ ਪੁੱਤ।
ਮੰਮੀ, ਅੱਜ ਤੁਸੀਂ ਥੋੜਾ ਬਹੁਤਾ ਵੇਖ ਲਿਆ ਨਾ ਕੁਝ, ਉਦੋਂ ਤੇ ਤੁਸੀਂ ਆਂਦੇ ਹੋ ਵੀ ਅਸੀਂ ਜਾ ਕੇ ਬਹਿ ਆਏ ਆ, ਸਾਨੂੰ ਤੇ ਕੁਛ ਨਜ਼ਰ ਨਹੀਂ ਆਇਆ, ਆ ਕਸੂਰ ਤੇ ਕੁੜੀਏ ਸਾਰਾ ਤੇਰਾ ਵਾ। ਮੰਮੀ, ਰੱਬ ਦਾ ਵਾਸਤਾ, ਮੇਰਾ ਹੁਣ ਇਦਾਂ ਦਾ ਕੁਝ ਨਹੀਂ ਆ, ਮੇਰਾ ਕਿਸੇ ਮੁੰਡੇ ਵੱਲ ਧਿਆਨ ਨਹੀਂ। ਮੈਂ ਤੁਹਾਨੂੰ ਸੱਚ ਕਹਿਣ ਡਈ ਆ ਕਿ ਆਹ ਲਾਲਚੀ ਨੇ ਇੱਕ ਨੰਬਰ ਤੇ, ਕੀ ਕਰਾਂ ਮੈਂ?
ਹੁਣ ਕੀ ਦੱਸੀਏ ਪੁੱਤ।
ਚੱਲ ਸ਼ਮੀ ਤੂੰ ਟੈਨਸ਼ਨ ਨਾ ਲੈ। ਬਾਕੀ ਹੁਣ ਅਸੀਂ ਕਰ ਵੀ ਕੀ ਸਕਦੇ ਹਾਂ।
ਹੁਣ ਉਹਦੇ ਨਾਲ ਭਰਾ ਨਾਲ ਹੀ ਗੱਲ ਕਰਨੀ ਪੈਣੀ ਵੀ ਆਹ ਗੱਲ ਅਸੀਂ ਤੇ ਲਕਾ ਲਕਾ ਗੱਲਾਂ ਰੱਖਦੇ ਸੀ ਪੁੱਤ। ਪਰ ਸਾਡੀ ਹੁਣ ਇੰਨੀ ਥੋੜਾ ਨੋਹਾਂ ਦੋਵਾਂ ਨੂੰਹ ਸੱਸ ਦੀ ਔਕਾਤ ਵੀ ਤੈਨੂੰ ਗੱਡੀ ਦੇ ਦੇਈਏ।
ਫਿਰ ਤੇ ਸਾਡੇ ਘਰ ਤੇ ਗੱਲ ਆ ਜਾਣੀ।